ਲਓ ਵੀ ਮਿੱਤਰੋ, ਕਹਿੰਦੇ ਆ ਗਿਆ ਤੇ ਆ ਗਿਆ। ਕੌਣ ਆ ਗਿਆ? ਬਾਪੂ ਮਿੱਤਰੋ ਬੂਰੀਆਂ ਵਾਲਾ ਆ ਗਿਆ। ਤੇ ਅੱਜ ਤੁਹਾਨੂੰ ਆਪਾਂ ਲਹਿੰਦੇ ਪੰਜਾਬ ਦੀ ਝਲਕ ਵਿਖਾਉਣੀ ਆ ਬਾਪੂ ਦੇ ਫਾਰਮ ਤੇ। ਫੁੱਲ ਵੀਡੀਓ ਆਪਣੀ ਚੈਨਲ ਤੇ, ਫੇਸਬੁੱਕ ਪੇਜ ਤੇ ਪੈ ਜਾਣੀ ਆ। ਉਸ ਤੋਂ ਪਹਿਲਾਂ ਇੱਕ ਤੁਹਾਨੂੰ ਸ਼ਾਰਟ ਪਾ ਕੇ ਮੈਂ ਬਾਪੂ ਦੀਆਂ ਕੱਟੀਆਂ ਦਿਖਾਉਣ ਲੱਗਾ, ਜਿਨ੍ਹਾਂ ਦੇ ਮੁੱਲ ਵੀਡੀਓ 'ਚ ਕੀਤੇ ਆ ਤੇ ਮੁੱਲ ਵੀ ਬਿਲਕੁਲ ਜਾਇਜ਼ ਕੀਤੇ ਆ। ਜਿਹੜੇ ਆਹ ਕੱਟੀ ਲੈ ਜਾਣਗੇ, ਬੂਰੀ ਤੇ ਆਹ ਜੋੜਾ, ਲੋਕੀ ਗੁਣ ਗਾਉਣਗੇ ਬਾਪੂ ਦਾ। ਇਹਦੇ ਦੇ ਵਿੱਚ ਬਲੱਡ ਜਿਹੜਾ ਦੋਨਾਂ ਦੇ ਵਿੱਚ, ਤਿੰਨਾਂ ਦੇ ਵਿੱਚ ਹੀ ਬਾਰਡਰ ਬੈਲਟ ਦਾ ਵਾ। ਬਾਪੂ ਬਹੁਤ ਹੀ ਚੰਗੀ ਨਿਰਖ ਪਰਖ ਕਰਕੇ ਲੈ ਕੇ ਆਇਆ। 1 ਨੰਬਰ ਤੇ ਕੱਟੀ ਆ ਜਿਹੜੀ, ਉਮਰ ਇਹਦੀ ਸਵਾ ਸਾਲ ਆ ਦੋਸਤੋ। ਤਾਂ ਇਹ ਮਾਂ ਦੀ ਦੁੱਧ ਦੇ ਰਿਕਾਰਡ ਦੀ ਕੀਤੀ ਹੈ ਤੇ 15 ਸੇਰੀ ਦੀ ਆ। ਮੁੱਲ ਇਹਦਾ ਬਾਪੂ ਨੇ 30,000 ਕੀਤਾ ਵਾ। ਝੋਟੀ ਦੁਹਾੜ ਝੋਟੀ ਬਣੀ ਪਈ ਆ। ਇੱਧਰ ਜਿਹੜੇ ਤੇਲੀ ਬੂਰੀ ਦੇ, ਪੱਕੀ ਬੂਰੀ ਦੇ ਸ਼ੌਂਕੀ ਆ, ਉਹ ਵੀ ਬਾਪੂ ਨਾਲ ਕਰਿਓ ਸੰਪਰਕ। ਇਹਦਾ ਉਮਰ ਸਾਲ ਇੱਕ ਆ, ਮੁੱਲ ਇਹਦਾ ਬਾਪੂ ਨੇ 28,000 ਕੀਤਾ ਵਾ। ਤੇ ਦੁੱਧ ਦਾ ਰਿਕਾਰਡ ਜਿਹੜਾ ਇਹਦੀ ਮਾਂ ਦਾ, ਉਹ ਵੀ ਬਹੁਤ ਚੰਗਾ ਬਾਪੂ ਜੀ ਹੋਣਾਂ ਨੇ ਦੱਸਿਆ। 13 ਕਿਲੋ ਦੁੱਧ ਜਿਹੜਾ ਮੰਨ ਲਓ ਇਹਦਾ ਦੱਸਿਆ ਇਹਦੀ ਮਾਂ ਦਾ। ਮੰਨ ਲਓ ਇਸ ਤੋਂ ਅੱਗੇ ਜਿਹੜੀ ਆਪਾਂ ਕੱਟੀ ਦੀ ਗੱਲ ਕਰਨ ਲੱਗੇ ਆ, ਜਿਹੜੇ ਵੀਰ ਕਹਿੰਦੇ ਸੀਗੇ ਵੀ ਲੈਣੀ ਟੇਢਾ ਕੱਟ ਆ, ਬੱਗੀ ਮੁੱਛ ਜਾਂ ਟੇਢਾ ਕੱਟ, ਫਿਰ ਉਹ ਹੁਣ ਕੱਢ ਦਿਓ ਵੀਡੀਓ ਵਾਲੇ ਵੱਟ, ਕਿਉਂਕਿ ਸਾਰੀ ਦਿਹਾੜੀ ਚੈਨਲ ਤੇ ਇਸ ਵੀਡੀਓ ਦੀ ਪੈਣੀ ਆ ਮਿੱਤਰੋ ਧੱਕ, ਕਿਉਂਕਿ ਟੇਢਾ ਕੱਟ, ਟੇਢਾ ਕੱਟ ਤੇ ਟੇਢਾ ਕੱਟ ਇਹੀ ਹੁੰਦਾ ਰਹਿਣਾ ਅੱਜ ਸਾਰੀ ਦਿਹਾੜੀ। ਵੇਖ ਲਿਓ ਤੁਸੀਂ, ਆਹ ਵੇਖਿਓ ਇਹਦੀ ਮਿਲਕ ਵੇਨ ਤੇ ਇਹਦਾ ਧੁੰਨ ਧੰਨ ਕਰਿਓ ਚੈੱਕ, ਕਿਆ ਬਾਤਾਂ ਵਾ। ਬਾਕੀ ਅਡਰ ਬਹੁਤ ਵਧੀਆ, ਚਾਰ ਥਣ ਆ। ਸੋ ਉਸ ਤੋਂ ਆ ਵੇਖ ਸਕਦੇ। ਬਾਕੀ ਇਹਦੇ ਨਾਲ ਥੋੜੀ ਜਿਹੀ ਉਹ ਝਰੀਟ ਜਿਹੀ ਵੱਜੀ ਆ ਹਲਕੀ ਜਿਹੀ, ਉਹ ਮੈਂ ਵੀਡੀਓ 'ਚ ਪਹਿਲਾਂ ਦੱਸਦਾ, ਗੱਡੀ ਤੋਂ ਲਾਹੁਣ ਲੱਗਿਆ ਕਿਤੇ ਡਰਾਈਵਰ ਦੀ ਗਲਤੀ ਨਾਲ ਲੱਗ ਗਈ ਮਾੜੀ ਜਿਹੀ। ਬਾਕੀ ਥਣ ਕੱਲੇ ਕੱਲੇ ਆ ਤੇ ਫੇਸ ਇਹਨੂੰ ਨਜ਼ਰਾਂ ਲੱਗਣਗੀਆਂ ਕਰਮਾਂ ਵਾਲੀ ਨੂੰ ਜਿੱਦਣ ਇਹ ਗੋਲ ਹੋ ਗਈ। ਜਿੱਦਣ ਇਹ ਗੋਲ ਹੋ ਗਈ, ਮੇਰੀ ਜ਼ਿੰਦਗੀ ਦਾ ਤਜਰਬਾ ਕਹਿੰਦਾ, ਇਹ ਦੋਵੇਂ ਨੀਲੀਆਂ ਖੜੀਆਂ, ਜੇ ਗਲ ਦੇ ਵਿੱਚ ਮਿਰਚਾਂ ਨਾ ਬੰਨ੍ਹ ਕੇ ਤੁਹਾਨੂੰ ਰੱਖਣੀਆਂ ਪੈਣ ਤੇ ਜ਼ਿੰਦਗੀ 'ਚ ਮੇਰੇ ਵੀ ਕੰਮ ਕਰਨ ਦਾ ਤਜਰਬਾ ਫਿੱਟੇ ਮੂੰਹ ਵਾਲੀ ਗੱਲ ਹੋ ਜਾਊਗੀ। ਇਹ ਨਜ਼ਰਾਂ ਲੱਗਣ ਵਾਲੀਆਂ ਝੋਟੀਆਂ ਬਣਨਗੀਆਂ, ਲੋਕੀ ਵੇਖ ਕੇ ਸਾਹ ਰੋਕ ਲੈਣਗੇ ਵੀ ਠੀਕ ਆ, ਕੋਈ ਚੀਜ਼ ਖੜੀ ਆ। ਇਹੋ ਜਿਹੇ ਨਗੀਨੇ ਬਾਪੂ ਦੇ ਫਾਰਮ ਤੇ ਆਏ ਆ। ਤੇ ਆਹ ਜਿਹੜੀ ਤੁਸੀਂ ਕਿਤੇ ਵੇਖੀ ਹੋਵੇ ਮਾਇਆ ਜਾਂ ਮਲਕੀ, ਇਹ ਉਹਨਾਂ ਦਾ ਭੁਲੇਖਾ ਪਾਉਂਦੀ ਆ ਦੋਸਤੋ। ਇਹਦੇ ਵਿੱਚ ਵੀ ਗੁਣ ਵੱਡੇ ਆ ਤੇ ਵੱਡੀਆਂ ਹੀ ਗੱਲਾਂ ਬਾਤਾਂ ਵਾ। ਤੇ ਇੱਧਰ ਜਿਹੜੀ ਆਹ ਵਾ, ਇਹ ਤਾਂ ਫਿਰ ਟੇਢੇ ਕੱਟ ਦੀ ਤਾਂ ਕਹਾਣੀ ਹੋਰ ਹੋ ਜਾਂਦੀ ਹੈ। ਜਿੱਥੇ ਟੇਢਾ ਕੱਟ ਆ ਜਾਂਦਾ ਦੋਸਤੋ, ਉੱਥੇ ਫਿਰ ਗੱਲਾਂ ਬਾਤਾਂ ਤਾਂਹ ਦੀਆਂ ਹੋ ਜਾਂਦੀਆਂ। ਤੇ ਜਿਹੜੇ ਪੱਕੀਆਂ ਬੂਰੀਆਂ ਦੇ ਸ਼ੌਂਕੀ ਸੀ, ਐ ਕਾਗਜ਼ੀ ਨਿੰਬੂ ਵਰਗਾ ਪਤਲਾ ਪਿੰਡਾ ਦੇਖ ਸਕਦੇ ਆ, ਤੇ ਪੱਕੀ ਬੂਰੀ ਜਿਹਨੇ ਲੈਣੀ ਉਹ ਵੀ ਸੰਪਰਕ ਕਰ ਲਿਓ। ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਮਿੱਤਰੋ, ਮੇਰਾ ਫਰਜ਼ ਸੀ ਤੁਹਾਨੂੰ ਵੀਡੀਓ ਬਣਾ ਕੇ ਵਿਖਾਉਣ ਦਾ। ਡੰਗਰ ਬਹੁਤ ਸਾਫ਼ ਸੁਥਰੇ ਬਾਪੂ ਕੋਲੇ ਆਏ ਆ ਤੇ ਹੁਣ ਚੱਕ ਦਿਓ ਫੱਟੇ। ਧੰਨਵਾਦ ਦੋਸਤੋ, ਮੁੱਲ ਤੁਹਾਨੂੰ ਦੱਸ ਦਿੱਤੇ ਆ। 1 ਨੰਬਰ ਵਾਲੀ ਝੋਟੀ ਦਾ 30,000, 2 ਨੰਬਰ ਵਾਲੀ ਦਾ 28,000 ਬੂਰੀ ਦਾ, ਤੇ ਜਿਹੜੀ 3 ਨੰਬਰ ਵਾਲੀ ਇਹ ਬਾਪੂ ਕਹਿੰਦਾ ਜੇ ਕੋਈ ਸ਼ੌਂਕੀ ਹੋਇਆ ਲੈ ਜਾਊਗਾ ਫੋਨ ਤੇ, ਨਹੀਂ ਤਾਂ ਇਹ ਗੋਲ ਕਰਕੇ ਫਿਰ ਵੇਚਾਂਗੇ। ਜੇ ਕੋਈ ਚਾਹਵਾਨ ਹੋਇਆ ਤਾਂ ਸੰਪਰਕ ਕਰ ਲਿਓ ਦੋਸਤੋ। ਸੋ ਮੁੱਲ ਇਹਦਾ ਦੋਸਤੋ ਥੋੜੇ ਉੱਚੇ ਭਾਅ ਦਾ ਵਾ, ਤਾਂ ਨਹੀਂ ਵੀਡੀਓ 'ਚ ਦੱਸਿਆ ਗਿਆ, ਕਿਉਂਕਿ ਹਜੇ ਥੋੜਾ ਜਿਹਾ ਫਿੱਕਾਪਨ ਵਿਖਾਉਂਦੀ ਆ। ਜੇ ਕੋਈ ਮਹੀਨਾ ਸਾਂਭ ਗਈ ਫਿਰ ਮਹਿਸੂਸ ਨਹੀਂ ਹੋਊਗਾ। ਆ ਜਿਹੜੀ ਝੋਟੀ ਆ ਦੋਸਤੋ, ਇਹ ਜਿਹੜੇ ਵੀ ਫਾਰਮ ਤੇ ਚੱਲ ਗਈ, ਜਿਹੜੇ ਵੀ ਘਰ ਦਾ ਸ਼ਿੰਗਾਰ ਬਣ ਗਈ, ਉਹ ਵੀਰ ਯਾਦ ਕਰੂਗਾ ਕਿ ਵੀਰ ਕੋਈ ਗਿਫਟ ਆਇਆ ਵਾ। ਕੱਲਾ ਕੱਲਾ ਪਿੰਡਾ ਚਮਕਦਾ, ਦੇਖੋ ਕੱਲੀ ਕੱਲੀ ਨਾੜ, ਇਹ ਕਹਿਣ ਦੀਆਂ ਗੱਲਾਂ ਨਹੀਂ ਦੋਸਤੋ, ਆ ਕੱਲੀ ਕੱਲੀ ਨਾੜ ਪਿੰਡੇ ਤੇ ਜਿਹੜੀ ਰੜਕਦੀ ਆ, ਦੁੱਧ ਵਾਲੀ ਬਰੀਡ ਆ ਦੋਸਤੋ। ਕਰਿਓ ਵੀਡੀਓ ਨੂੰ ਸ਼ੇਅਰ। ਧੰਨਵਾਦ ਦੋਸਤੋ।